ਸਿੱਧ ਭੋਜਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ, ਵੱਡਾ ਪੁਰਖ ਪ੍ਰਗਟਿਆ, ਕਲ ਯੁਗ ਅੰਦਰ ਜੋਤ ਜਗਾਈ, ਕਲ ਯੁਗ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ទៀបទៀបទៀបទៀបក្នុងទៀបចោតចោតចោតទៀបទៀបទៀប។
ਦੋਸਤੋ, ਬੁੱਧ ਮਹਾਤਮਾ ਬੁੱਧ, ਬੋਧੀਆਂ ਲਈ ਭਗਵਾਨ ਬੁੱਧ। ਬੁੱਧ ਧਰਮ ਸ਼ਾਂਤੀ ਦਾ ਪ੍ਰਤੀਕ ਹੈ, ਜਿੱਥੇ ਜ਼ਿਆਦਾ ਜ਼ੋਰ ਹਿੰਸਾ ਉੱਪਰ ਹੀ ਦਿੱਤਾ ਜਾਂਦਾ ਹੈ। ਪਰ ਅੱਜ ਕੱਲ੍ਹ ਦੋ ਬੋਧੀ ਦੇਸ਼, ਜੀ ਹਾਂ, ਬੁੱਧ ਧਰਮ ਨੂੰ ਮੰਨਣ ਵਾਲੇ ਦੋ ਬੋਧੀ ਦੇਸ਼, ਉਹ ਖੁੱਲ੍ਹ ਕੇ ਜੰਗ ਦੇ ਮੈਦਾਨ ਵਿੱਚ ਇੱਕ ਦੂਜੇ ਦੇ ਸਾਹਮਣੇ ਆ ਗਏ ਹਨ। ਕਾਰਨ ਚਾਰ ਕੁ ਕਿਲੋਮੀਟਰ ਦਾ ਇੱਕ ਖੇਤਰ ਜਿੱਥੇ ਇੱਕ ਪ੍ਰਾਚੀਨ ਸ਼ਿਵ ਮੰਦਿਰ ਹੈ। ਇਹ ਮੰਦਿਰ ਕਿਸ ਦਾ ਹੈ, ਕਿਸ ਦਾ ਇਸ ਉੱਪਰ ਅਧਿਕਾਰ ਹੈ, ਇਹ ਦੱਸਿਆ ਜਾ ਰਿਹਾ ਹੈ ਇਹ ਜੰਗ ਦੀ ਵਜ੍ਹਾ ਬਣ ਚੁੱਕਾ ਹੈ। ਕੀ ਸੱਚਮੁੱਚ ਹੀ ਇਹ ਦੋਵੇਂ ਦੇਸ਼ Cambodia ਅਤੇ thailand ਇਹ ਪ੍ਰਾਚੀਨ ਸ਼ਿਵ ਮੰਦਿਰ ਲਈ ਹੀ ਲੜ ਮਰ ਰਹੇ ਹਨ ਜਾਂ ਮਸਲਾ ਕੁਝ ਹੋਰ ਹੈ? ਦੋਸਤੋ, ਅੱਜ ਦੀ ਵੀਡੀਓ ਵਿੱਚ ਇਹ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਸ ਵੇਲੇ ਦੁਨੀਆ ਭਰ ਵਿੱਚ ਕਈ ਜੰਗ ਦੇ ਫਰੰਟ ਖੁੱਲ੍ਹੇ ਹੋਏ ਹਨ। ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਰਸ਼ੀਆ ਯੂਕਰੇਨ ਵਿਚਕਾਰ ਜੰਗ ਚੱਲ ਰਹੀ ਹੈ ਹਾਲੇ ਵੀ। ਇਜ਼ਰਾਈਲ ਅਤੇ ਫਿਲਿਸਤੀਨ ਵਿਚਕਾਰ ਗਾਜ਼ਾ ਵਿੱਚ ਭਿਆਨਕ ਲੜਾਈ ਇੱਕ ਸਾਲ ਤੋਂ ਵੱਧ ਦੇ ਸਮੇਂ ਤੋਂ ਚੱਲ ਰਹੀ ਹੈ। ਇਜ਼ਰਾਈਲ ਅਤੇ ਈਰਾਨ ਵੀ ਪਿਛਲੇ ਮਹੀਨੇ ਸਿੰਗ ਭਿੜਾ ਬੈਠੇ ਸਨ। ਭਾਰਤ ਪਾਕਿਸਤਾਨ ਵਿਚਕਾਰ ਵੀ ਦੋਸਤੋ ਸੀਮਿਤ ਜੰਗ ਆਪਰੇਸ਼ਨ ਸਿੰਦੂਰ ਦੇ ਨਾਂ ਹੇਠ ਹੋ ਚੁੱਕੀ ਹੈ। ਹੁਣ ਸਾਡੇ ਏਸ਼ੀਆ ਮਹਾਦੀਪ ਵਿੱਚ ਹੀ ਇੱਕ ਹੋਰ ਜੰਗ thailand ਵਰਸਸ Cambodia ਇਹ ਸ਼ੁਰੂ ਹੋ ਗਈ ਹੈ। ਦੋਸਤੋ, ਸਾਊਥ ਈਸਟ ਏਸ਼ੀਅਨ ਕੰਟਰੀ ਵਿੱਚ ਕਿਧਰੇ ਵੀ ਕੋਈ ਜੰਗ ਹੋਵੇ, ਉਹ ਸਿੱਧੇ ਸਿੱਧੇ ਸਾਨੂੰ ਪ੍ਰਭਾਵਿਤ ਕਰਦੀ ਹੀ ਹੈ। ਜੇ ਸਾਡੇ ਗੁਆਂਢ ਵਿੱਚ ਜੰਗ ਚੱਲ ਰਹੀ ਹੋਵੇ ਦੋਸਤੋ, ਤਾਂ ਅਸੀਂ ਕਿਵੇਂ ਚੈਨ ਦੀ ਨੀਂਦ ਸੋ ਸਕਦੇ ਹਾਂ? ਬੇਸ਼ੱਕ ਭਾਰਤ ਦੀ thailand ਜਾਂ Cambodia ਨਾਲ ਕੋਈ ਸਿੱਧੀ ਬਾਰਡਰ ਲਾਈਨ ਨਹੀਂ ਮਿਲਦੀ, ਪਰ ਭਾਰਤ 'ਤੇ ਅਸਰ ਤਾਂ ਪੈਂਦਾ ਹੀ ਹੈ ਦੋਸਤੋ। thailand ਵਿੱਚ ਸਾਡੇ ਬਹੁਤ ਸਾਰੇ ਪੰਜਾਬੀ ਭਰਾ ਉੱਥੇ ਜਾ ਕੇ ਕਈ ਤਰ੍ਹਾਂ ਦੇ ਕੰਮਕਾਜ ਕਰ ਰਹੇ ਹਨ, ਖਾਸ ਕਰਕੇ ਵਿਆਜ 'ਤੇ ਪੈਸੇ ਦੇਣ ਦਾ ਕੰਮ, ਥਾਈ ਵੈਂਡਰਜ਼ ਨੂੰ ਕਿਸ਼ਤਾਂ ਦੇ ਉੱਪਰ ਸਮਾਨ ਦੇਣਾ ਅਤੇ ਉਸ ਨੂੰ ਵੇਚਣ ਦਾ ਕੰਮ। ਇਸ ਲਈ ਦੋਸਤੋ, ਜੇ ਇੱਥੇ ਜੰਗ ਛਿੜ ਗਈ ਹੈ ਤਾਂ ਸਾਡਾ ਚਿੰਤਾ ਕਰਨਾ ਬਿਲਕੁਲ ਵਾਜਬ ਹੀ ਹੈ। ਦੋਸਤੋ, ਵਿਸ਼ੇ 'ਤੇ ਪੂਰੀ ਤਰ੍ਹਾਂ ਆਉਣ ਤੋਂ ਪਹਿਲਾਂ ਥੋੜ੍ਹਾ ਇਤਿਹਾਸ, ਆਪਣੇ ਭਾਰਤੀ ਇਤਿਹਾਸ ਬਾਰੇ ਵੀ ਜਾਣ ਲੈਣਾ ਜ਼ਰੂਰੀ ਹੈ। ਫੇਰ ਪਤਾ ਲੱਗੇਗਾ ਕਿ ਇਹਨਾਂ ਦੋਹਾਂ ਦੇਸ਼ਾਂ ਵਿਚਕਾਰ ਜੰਗ ਕਿਉਂ ਚੱਲ ਰਹੀ ਹੈ। ਦੋਸਤੋ, ਸਾਡੇ ਇਤਿਹਾਸ ਵਿੱਚ ਸਾਨੂੰ ਕੀ ਪੜ੍ਹਾਇਆ ਗਿਆ ਹੈ?
ਖਾਸ ਕਰਕੇ ਵਾਮਪੰਥੀ ਵਿਚਾਰਧਾਰਾ ਜੋ ਇਸਲਾਮਿਕ ਪ੍ਰਭਾਵ ਹੇਠ ਹੁੰਦੀ ਹੈ ਜਾਂ ਫਿਰ ਈਸਾਈਆਂ ਦੇ ਗੁਣਗਾਨ ਦਾ ਸਾਧਨ ਹੈ ਇਹ ਵਿਚਾਰਧਾਰਾ। ਉਹਨਾਂ ਨੇ ਹੀ ਭਾਰਤੀ ਇਤਿਹਾਸ ਦੀਆਂ ਬਹੁਤ ਸਾਰੀਆਂ ਪੁਸਤਕਾਂ, ਖਾਸ ਕਰਕੇ ਸਕੂਲੀ ਪੁਸਤਕਾਂ ਲਿਖੀਆਂ ਅਤੇ ਲਿਖਵਾਈਆਂ ਹਨ। ਦੋਸਤੋ, ਕੋਈ ਕਹਿੰਦਾ ਸੀ ਕਿ ਭਾਰਤ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਸਪੇਰਿਆਂ ਦਾ ਦੇਸ਼ ਸੀ, ਜਿਹੜੇ ਇਸਲਾਮ ਤੋਂ ਖੁੱਲ੍ਹ ਕੇ ਪ੍ਰਭਾਵਿਤ ਸਨ। ਦੋਸਤੋ, ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਇੱਥੋਂ ਤੱਕ ਲਿਖ ਦਿੱਤਾ ਕਿ ਭਾਰਤੀਆਂ ਨੂੰ ਖਾਣਾ, ਜੀ ਹਾਂ ਕੁਜ਼ੀਨ, ਭੋਜਨ ਬਣਾਉਣ ਦੀ ਕਲਾ ਮੁਗਲਾਂ ਨੇ, ਇਸਲਾਮੀਆਂ ਨੇ ਹੀ ਸਿਖਾਈ ਸੀ। ਭਾਰਤ ਵਿੱਚ ਹਰ ਚੀਜ਼ ਲਈ ਅਫਗਾਨੋਂ ਆਏ ਅਫਗਾਨੀਆਂ, ਮੁਗਲ ਘਤਾੜਵੀਆਂ ਨੂੰ ਕ੍ਰੈਡਿਟ ਦਿੱਤਾ ਗਿਆ। ਸਾਡੇ ਇਤਿਹਾਸ ਵਿੱਚ ਸਾਨੂੰ ਪੁਸਤਕਾਂ ਵਿੱਚ ਪੜ੍ਹਾਇਆ ਗਿਆ ਕਿ ਮੁਗਲਾਂ ਨੇ ਤਾਜ ਮਹਿਲ ਬਣਾਇਆ ਹੈ, ਲਾਲ ਕਿਲ੍ਹਾ ਬਣਵਾਇਆ ਹੈ। ਉਹ ਭਵਨ ਕਲਾ ਦੇ ਮਹਾਰਥੀ ਸਨ। ਜਿਨ੍ਹਾਂ ਖਿੱਤਿਆਂ ਤੋਂ ਦੋਸਤੋ ਇਹ ਅਫਗਾਨ ਮੁਗਲ ਭਾਰਤ ਆਏ ਸਨ, ਥੋੜ੍ਹਾ ਰਿਸਰਚ ਕਰੋ ਕਿ ਉਹਨਾਂ ਖਿੱਤਿਆਂ ਵਿੱਚ ਕੋਈ ਪੁਰਾਤਨ ਲਾਸਾਨੀ ਇਮਾਰਤ, ਮਹਿਲ, ਕੋਈ ਕਿਲ੍ਹਾ ਮਿਲਦਾ ਹੈ ਜਿਸ ਨੂੰ ਇਹ ਵੇਖ ਕੇ ਕਿਹਾ ਜਾਵੇ ਕਿ ਇਹ ਹੈ ਵਾਸਤੂ ਕਲਾ, ਭਵਨ ਨਿਰਮਾਣ ਕਲਾ ਦਾ ਨਮੂਨਾ। ਪਰ ਦੋਸਤੋ, ਸਾਡੇ ਇਤਿਹਾਸਕਾਰਾਂ ਨੇ ਤਾਂ ਬਾਬਰ, ਜਾਬਰ ਮੁਗਲਾਂ ਨੂੰ ਸਾਡੇ ਸਿਰਾਂ ਦੇ ਉੱਪਰ, ਭਾਰਤ ਦੇ ਸਿਰਾਂ ਉੱਪਰ ਬਿਠਾਉਣਾ ਸੀ। ਇਸ ਲਈ ਇਹਨਾਂ ਨੇ ਜੋ ਕੁਝ ਵੀ ਭਾਰਤ ਵਿੱਚ ਚੰਗਾ ਹੁੰਦਾ ਸੀ ਉਸ ਦਾ ਕ੍ਰੈਡਿਟ ਇਹਨਾਂ ਨੂੰ ਹੀ ਦਿੱਤਾ। ਪਰ ਦੋਸਤੋ, ਸੱਚ ਤਾਂ ਸੱਚ ਹੀ ਹੁੰਦਾ ਹੈ, ਸੱਚ ਸਾਹਮਣੇ ਆ ਹੀ ਜਾਂਦਾ ਹੈ। ਹੁਣ ਵੀ ਦੋਸਤੋ ਪਿਛਲੇ ਦਿਨੇ ਇੰਜ ਹੀ ਹੋਇਆ ਹੈ। thailand ਅਤੇ Cambodia ਵਿਚਕਾਰ ਹੁਣ ਜੰਗ ਚੱਲ ਰਹੀ ਹੈ। ਇਸ ਦਾ ਕਾਰਨ ਇੱਕ ਪ੍ਰਾਚੀਨ ਸ਼ਿਵ ਮੰਦਰ ਦੱਸਿਆ ਜਾ ਰਿਹਾ ਹੈ। ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ ਇਤਿਹਾਸ, ਇਤਿਹਾਸ ਦਾ ਸੱਚ। ਦੋਸਤੋ, ਭਾਰਤ ਵਿੱਚ ਜਦੋਂ ਚੋਲ ਵੰਸ਼, ਜੀ ਹਾਂ ਚੋਲ ਵੰਸ਼ ਦਾ ਰਾਜ ਹੁੰਦਾ ਸੀ ਤਾਂ ਸਿਰਫ ਅੱਜ ਦੀ ਭਾਰਤ ਭੂਮੀ ਹੀ ਨਹੀਂ ਸਗੋਂ ਸਾਊਥ ਈਸਟ ਏਸ਼ੀਆ ਉਸ ਦੀ ਭੂਮੀ ਵੀ ਇਸ ਚੋਲ ਰਾਜਵੰਸ਼ ਦੇ ਅਧੀਨ ਹੁੰਦੀ ਸੀ। ਸਾਡੇ ਪੂਰਵਜ ਦੁਨੀਆ ਦੇ ਕਈ ਹਿੱਸਿਆਂ ਦੇ ਉੱਪਰ ਦੋਸਤੋ ਰਾਜ ਕਰਦੇ ਸਨ। Cambodia, thailand ਉੱਪਰ ਵੀ ਉਸ ਵੇਲੇ ਦੋਸਤੋ ਚੋਲ ਰਾਜਵੰਸ਼ ਦਾ ਰਾਜ ਹੁੰਦਾ ਸੀ। ਦੋਸਤੋ ਦੋਸਤੋ ਜਿਸ ਪ੍ਰਾਚੀਨ ਸ਼ਿਵ ਮੰਦਰ ਦੇ ਉੱਪਰ ਕਬਜ਼ੇ ਲਈ ਇਹ ਦੋਵੇਂ ਦੇਸ਼ ਅੱਜ ਲੜ ਰਹੇ ਹਨ, ਇਹ ਮੰਦਰ ਦੋਸਤੋ ਗਿਆਰ੍ਹਵੀਂ ਸਦੀ ਵਿੱਚ ਰਾਜਾ ਸੂਰਿਆਵਰਮਨ ਪ੍ਰਥਮ ਨੇ ਬਣਵਾਇਆ ਸੀ। ਦੋਸਤੋ, ਇਹ ਵਿਸ਼ਾਲ ਮੰਦਰ ਭਗਵਾਨ ਸ਼ਿਵ ਨੂੰ ਸਮਰਪਿਤ ਸੀ। ਦੋਸਤੋ, ਅੱਜ ਇਹ ਮੰਦਰ ਗਿਆਰ੍ਹਵੀਂ ਸਦੀ ਦੀ ਖਮੇਰ ਵਾਸਤੂ ਕਲਾ ਦਾ ਇੱਕ ਅਦਭੁਤ ਨਮੂਨਾ ਹੈ ਜੋ ਜਿਉਂਦਾ ਜਾਗਦਾ ਅੱਜ ਵੀ ਖੜ੍ਹਾ ਹੈ ਇੱਕ ਵਰਲਡ ਹੈਰੀਟੇਜ ਦੇ ਵਜੋਂ। ਦੋਸਤੋ, ਜਦੋਂ ਗਿਆਰ੍ਹਵੀਂ ਸਦੀ ਵਿੱਚ ਇਹ ਮੰਦਰ ਬਣਾਇਆ ਗਿਆ ਸੀ ਤਾਂ ਉਸ ਵੇਲੇ ਹਿੰਦੂ ਮਤ, ਉਸ ਵੇਲੇ ਉਸ ਖਿੱਤੇ ਵਿੱਚ ਹਿੰਦੂ ਮਤ ਪ੍ਰਚਲਿਤ ਹੁੰਦਾ ਸੀ। ਦੋਸਤੋ, ਮੰਦਰ ਗਿਆਰ੍ਹਵੀਂ ਸਦੀ ਦਾ ਹੈ। ਜਾਣਕਾਰੀ ਲਈ ਦੋਸਤੋ, ਦਸਵੀਂ ਸਦੀ ਵਿੱਚ ਸਾਡੇ ਪੰਜਾਬ ਉੱਪਰ ਵੀ ਹਿੰਦੂ ਰਾਜਾ, ਜੀ ਹਾਂ ਰਾਜਾ ਜੈਪਾਲ ਦਾ ਰਾਜ ਹੁੰਦਾ ਸੀ। ਬਠਿੰਡੇ ਵਾਲਾ ਕਿਲ੍ਹਾ ਤੁਸੀਂ ਸੁਣਿਆ ਹੋਣਾ, ਮਸ਼ਹੂਰ ਕਿਲ੍ਹਾ ਉਸਨੇ ਹੀ ਬਣਵਾਇਆ ਸੀ। ਦੋਸਤੋ, ਅੱਜ ਸਾਡੇ ਭਾਰਤ ਅਤੇ ਪੰਜਾਬ ਵਿੱਚ ਕੁਝ ਲੋਕ, ਖਾਸ ਕਰਕੇ ਦਲਿਤ ਭਾਈਚਾਰੇ ਦੇ ਲੋਕ, ਉਹ ਹਿੰਦੂਆਂ ਦੀ ਸੰਸਕ੍ਰਿਤੀ ਦੇ ਵਿਰੋਧੀ ਬਣਦੇ ਜਾ ਰਹੇ ਹਨ। ਕਾਰਨ ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਬੁੱਧ ਧਰਮ ਨੂੰ ਅਪਣਾ ਲਿਆ ਸੀ ਤਾਂ ਉਹਨਾਂ ਦੀ ਰੀਸ ਕਰਦੇ ਹੋਏ ਹੁਣ ਉਹ ਵੀ ਬੋਧੀ ਬਣ ਗਏ ਹਨ। ਪਰ ਆਪਣੇ ਮਨਾਂ ਵਿੱਚ ਦੋਸਤੋ ਇਸ ਭਾਈਚਾਰੇ ਨੇ ਬੌਧ ਧਰਮ ਪ੍ਰਤੀ ਸਤਿਕਾਰ ਦੀ ਥਾਂ ਹਿੰਦੂਆਂ ਪ੍ਰਤੀ ਨਫ਼ਰਤ ਉਸ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੈ। ਦੋਸਤੋ, ਭਾਰਤ ਦੇ ਬਾਕੀ ਵਰਗ ਦੇ ਲੋਕਾਂ ਪ੍ਰਤੀ ਨਫ਼ਰਤ ਉਹ ਅੱਜ ਕੱਲ੍ਹ ਪ੍ਰਗਟਾਉਂਦੇ ਹੀ ਰਹਿੰਦੇ ਹਨ। ਹਰ ਧਰਮ, ਹਰ ਸਮਾਜ ਵਿੱਚ ਦੋਸਤੋ ਕੁਝ ਕਮੀਆਂ ਹੁੰਦੀਆਂ ਹੀ ਹਨ, ਸਮਾਂ ਪਾ ਕੇ ਕੁਝ ਕਮਜ਼ੋਰੀਆਂ ਵੀ ਆ ਹੀ ਜਾਂਦੀਆਂ ਹਨ। ਦੋਸਤੋ, ਜਿਨ੍ਹਾਂ ਸਮਾਜਿਕ ਕਮਜ਼ੋਰੀਆਂ ਲਈ ਹਿੰਦੂਆਂ ਨੂੰ ਹਿੰਦੂ ਮਤ ਨੂੰ ਦੋਸ਼ੀ ਦੱਸਦੇ ਹਨ, ਤਾਂ ਫਿਰ ਬੋਧ ਮਤ ਇਸ ਦੀਆਂ ਕਮਜ਼ੋਰੀਆਂ ਲਈ ਕਿਸ ਨੂੰ ਦੋਸ਼ ਦੇਣਾ ਚਾਹੀਦਾ ਹੈ? ਦੋਸਤੋ, ਇੱਕ ਬੇਹੱਦ ਮਹੱਤਵਪੂਰਨ ਜਾਣਕਾਰੀ, ਤੁਰਕੀ ਅਤੇ ਅਫਗਾਨਿਸਤਾਨ। ਜੀ ਹਾਂ, ਅੱਜ ਦੇ ਤੁਰਕੀ ਅਤੇ ਅਫਗਾਨਿਸਤਾਨ ਇਹ ਕਿਸੇ ਵੇਲੇ ਬੋਧੀ ਦੇਸ਼ ਹੁੰਦੇ ਸਨ। ਕਦੋਂ ਇਹ ਦੇਸ਼ ਪੂਰੀ ਤਰ੍ਹਾਂ ਇਸਲਾਮੀ ਹੋ ਗਏ? ਬੋਧੀ ਬੋਧੀਆਂ ਇਹਨਾਂ ਬੁੱਧੀਜੀਵੀਆਂ ਨੂੰ ਸੋਚਣਾ ਚਾਹੀਦਾ ਹੈ, ਇੱਥੇ ਇਹ ਸਰਵਾਈਵ ਕਿਉਂ ਨਾ ਕਰ ਸਕੇ? ਕਿਵੇਂ ਸਾਰੇ ਬੋਧੀ ਕਨਵਰਟ ਹੋ ਗਏ ਮੁਸਲਮਾਨਾਂ ਵਿੱਚ? ਫਿਰ ਹਿੰਦੂਆਂ ਨੂੰ ਦੋਸ਼ ਦੇਣਾ ਇਹ ਕਿੰਨਾ ਕੁ ਵਾਜਬ ਹੈ, ਇਸ ਬਾਰੇ ਤੁਸੀਂ ਆਪ ਹੀ ਫੈਸਲਾ ਕਰੋ। ਪਰ ਦੋਸਤੋ, ਹਿੰਦੂ ਰਾਜਿਆਂ ਤੋਂ ਬਾਅਦ ਜਦੋਂ ਹਿੰਦੂ ਰਾਜੇ ਹਿੰਦੂ ਮਤ ਵਿੱਚੋਂ ਕਨਵਰਟ ਹੋ ਕੇ ਬੋਧੀ ਬਣ ਗਏ, ਤਾਂ ਫਿਰ ਇਹ ਦੋਸਤੋ ਬੁੱਧਮ ਸ਼ਰਨਮ ਗਛਾਮੀ ਕਰਨ ਵਾਲੇ ਆਪਣੀ ਰੱਖਿਆ ਤੱਕ ਨਾ ਕਰ ਸਕੇ। ਇਸੇ ਕਰਕੇ ਦੋਸਤੋ ਸਿੱਖੀ ਦਾ ਫਲਸਫਾ ਦੇਗ ਤੇਗ ਫਤਿਹ ਇਹ ਬੜਾ ਚੰਗਾ ਅਤੇ ਪ੍ਰਭਾਵੀ ਲੱਗਦਾ ਹੈ। ਦੋਸਤੋ, ਬੁੱਧ ਮਤ ਛੇਵੀਂ ਸਦੀ ਈਸਾ ਪੂਰਵ ਭਾਰਤ ਵਿੱਚ ਪੈਦਾ ਹੋਇਆ ਸੀ। ਗੌਤਮ ਬੁੱਧ, ਜਿਨ੍ਹਾਂ ਨੂੰ ਮਹਾਤਮਾ ਬੁੱਧ ਵੀ ਕਿਹਾ ਜਾਂਦਾ ਹੈ, ਉਹ ਬੁੱਧ ਮਤ ਦੇ ਬਾਨੀ ਸਨ। ਬੁੱਧ ਮਤ ਵਿੱਚ ਦੋਸਤੋ ਹਿੰਸਾ ਉੱਪਰ ਬਹੁਤ ਜ਼ੋਰ ਦਿੱਤਾ ਜਾਂਦਾ ਹੈ ਅਤੇ ਨਿੱਜੀ ਤਪੱਸਿਆ ਉੱਪਰ, ਨਿਵਾਰਨ ਉੱਪਰ, ਉਸ ਉੱਪਰ ਵੀ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਬੋਧੀ ਸੰਨਿਆਸੀਆਂ ਨੇ ਬੁੱਧ ਮਤ ਦਾ ਦੁਨੀਆ ਭਰ ਦੇ ਕਈ ਦੇਸ਼ਾਂ ਵਿੱਚ ਪ੍ਰਚਾਰ ਪ੍ਰਸਾਰ ਕੀਤਾ। ਦੁਨੀਆ ਭਰ ਦੇ ਰਾਜਿਆਂ ਕੋਲ ਜਾ ਕੇ ਉਹਨਾਂ ਨੂੰ ਇਸ ਨਾਲ ਪ੍ਰਭਾਵਿਤ ਕੀਤਾ। ਇੰਜ ਦੋਸਤੋ ਸਾਊਥ ਈਸਟ ਏਸ਼ੀਅਨ ਦੇਸ਼ਾਂ ਵਿੱਚ ਵੀ ਇੰਜ ਹੀ ਹੋਇਆ। ਬਹੁਤ ਸਾਰੇ ਰਾਜੇ, ਖਾਸ ਕਰਕੇ ਹਿੰਦੂ ਰਾਜੇ, ਉਹਨਾਂ ਨੇ ਬੁੱਧ ਮਤ ਨੂੰ ਅਪਣਾ ਲਿਆ। ਹੁਣ ਉਹ ਹਿੰਸਾ ਦੇ ਰਾਹ ਉੱਪਰ ਚੱਲਣ ਲੱਗ ਪਏ ਸਨ ਦੋਸਤੋ। ਪਰ ਦੋਸਤੋ, ਦੁਨੀਆ ਵਿੱਚ ਦੇਵ ਦਾਨਵ ਇਹ ਸੰਘਰਸ਼ ਸਦਾ ਤੋਂ ਹੀ ਚੱਲਦਾ ਹੀ ਰਿਹਾ ਹੈ। ਕਮਜ਼ੋਰ ਹੋਣ ਤੇ ਤਗੜਾ ਉਸ ਨੂੰ ਨਿਗਲ ਹੀ ਜਾਂਦਾ ਹੈ। ਰਾਜ ਰਾਜਦੰਡ ਤੋਂ ਬਿਨਾਂ ਕਦੇ ਵੀ ਚੱਲ ਨਹੀਂ ਸਕਦਾ। ਅਹਿੰਸਾ ਦੋਸਤੋ ਨਿੱਜੀ ਜ਼ਿੰਦਗੀ ਵਿੱਚ ਤਾਂ ਇਹ ਫਲਸਫਾ ਠੀਕ ਹੈ, ਪਰ ਰਾਜ ਸੱਤਾ ਦੂਜਿਆਂ ਦੀ ਰੱਖਿਆ ਲਈ ਤਲਵਾਰ ਚੁੱਕਣੀ ਹੀ ਪੈਂਦੀ ਹੈ। ਪਰ ਅਹਿੰਸਾ ਉੱਪਰ ਬਹੁਤ ਜ਼ੋਰ ਦੇਣ ਵਾਲਿਆਂ ਦਾ ਸਾਹਮਣਾ ਜਦੋਂ ਇਸਲਾਮੀ ਧਾੜਵੀਆਂ, ਨਿਰੰਕੁਸ਼ ਹਮਲਾਵਰਾਂ ਨਾਲ ਹੋਇਆ, ਤਾਂ ਦੋਸਤੋ ਇਹ ਬੋਧੀ ਸਰਵਾਈਵ ਨਾ ਕਰ ਸਕੇ। ਪੂਰੀ ਦੀ ਪੂਰੀ ਆਬਾਦੀ ਬੁੱਧਮ ਸ਼ਰਨਮ ਗੱਛਮ ਕਰਨ ਵਾਲੀ ਅੱਜ ਅੱਲਾਹੂ ਅਕਬਰ ਕਰਨ ਵਾਲੀ ਬਣ ਕੇ ਰਹਿ ਗਈ ਹੈ। ਦੋਸਤੋ, ਤੁਰਕੀ ਪਹਿਲਾਂ ਹਿੰਦੂ ਕਹਿ ਲਈਏ ਜਾਂ ਪੈਗਨਸ ਉਹਨਾਂ ਦਾ ਦੇਸ਼ ਹੁੰਦਾ ਸੀ। ਪੈਗਨਸ ਮਤਲਬ ਮੂਰਤੀ ਪੂਜਕ। ਦੋਸਤੋ, ਫਿਰ ਉੱਥੇ ਬੁੱਧੀਆਂ ਦਾ ਸਾਮਰਾਜ ਹੋਇਆ। ਇਸ ਤੋਂ ਬਾਅਦ ਦੋਸਤੋ ਇਸਲਾਮੀ ਅਤੇ ਫਿਰ ਈਸਾਈ, ਅਤੇ ਅੱਜ ਕੱਲ੍ਹ ਇਸਲਾਮੀ ਉਹ ਤੁਰਕੀ ਦੇ ਸ਼ਾਸਕ ਬਣੇ ਹੋਏ ਹਨ। ਇਹੋ ਕੁਝ ਦੋਸਤੋ ਅਫਗਾਨਿਸਤਾਨ ਵਿੱਚ ਵੀ ਵਾਪਰਿਆ ਸੀ। ਹਿੰਦੂ ਰਾਜੇ ਜਦੋਂ ਬੋਧੀ ਬਣੇ, ਜਦੋਂ ਇਸਲਾਮੀ ਧਾੜਵੀ ਆਏ ਤਾਂ ਇਹ ਸਰਵਾਈਵ ਨਾ ਕਰ ਸਕੇ। ਇਹ ਬੁੱਧਮ ਸ਼ਰਨਮ ਗਛਾਮੀ ਕਰਦੇ ਰਹੇ, ਪਰ ਉਹਨਾਂ ਨੇ ਤਲਵਾਰ ਦੇ ਜ਼ੋਰ ਨਾਲ ਸਾਰਿਆਂ ਨੂੰ ਇਸਲਾਮ ਵਿੱਚ ਲੈ ਆਂਦਾ। ਅੱਜ ਅਫਗਾਨਿਸਤਾਨ ਵਿੱਚ ਬੋਧੀਆਂ ਦਾ ਨਾਮੋ ਨਿਸ਼ਾਨ ਨਹੀਂ ਮਿਲਦਾ ਦੋਸਤੋ। ਭਾਰਤ ਵਿੱਚ ਇਹ ਬਾਕੀ ਸਮਾਜ, ਖਾਸ ਕਰਕੇ ਹਿੰਦੂਆਂ, ਸਨਾਤਨੀਆਂ ਪ੍ਰਤੀ ਨਫ਼ਰਤ ਰੱਖਦੇ ਹਨ। ਦੋਸਤੋ, ਜਿਨ੍ਹਾਂ ਨੇ ਇਹਨਾਂ ਨੂੰ ਅਫਗਾਨਿਸਤਾਨ, ਤੁਰਕੀ ਵਰਗੇ ਦੇਸ਼ਾਂ ਵਿੱਚ ਨਾ ਛੱਡਿਆ, ਜਦੋਂ ਉਹ ਭਾਰਤ ਵਿੱਚ ਸੱਤਾ ਪ੍ਰਾਪਤ ਕਰ ਲੈਣਗੇ ਜਾਂ ਬਹੁਗਿਣਤੀ ਹੋ ਜਾਣਗੇ, ਫਿਰ ਇਹੋ ਬੋਧੀ ਬੋਧੀ ਰਹਿ ਸਕਣਗੇ? ਇਹ ਸੋਚਣ ਵਾਲਾ ਸਵਾਲ ਹੈ ਦੋਸਤੋ। ਬੁੱਧ ਧਰਮ ਦੇ ਨਾਂ ਉੱਪਰ ਜੋ ਸਮਾਜ ਵਿੱਚ ਨਫ਼ਰਤ ਫੈਲਾਉਂਦੇ ਹਨ, ਉਹਨਾਂ ਨੂੰ ਇਹ ਸੋਚਣਾ ਜ਼ਰੂਰ ਚਾਹੀਦਾ ਹੈ। ਪਰ ਦੋਸਤੋ, ਪਰ ਦੋਸਤੋ, ਗੱਲ ਤਾਂ ਹੋ ਰਹੀ ਸੀ thailand ਅਤੇ Cambodia ਵਿਚਕਾਰ ਛਿੜੀ ਹੋਈ ਜੰਗ ਦੀ। ਤਾਂ ਦੋਸਤੋ, ਇਹ ਦੋਵੇਂ ਦੇਸ਼ ਬੁੱਧ ਧਰਮ ਨੂੰ ਮੰਨਣ ਵਾਲੇ ਦੇਸ਼ ਹਨ। ਦੋਸਤੋ, thailand ਵਿੱਚ ਇਸ ਵੇਲੇ ਬਾਨਵੇਂ ਪਰਸੈਂਟ ਦੇ ਕਰੀਬ ਆਬਾਦੀ ਇਹ ਬੁੱਧ ਮਤ ਨੂੰ ਫੋਲੋ ਕਰਦੀ ਹੈ। ਇਹੋ ਹਾਲ ਦੋਸਤੋ Cambodia ਦਾ ਵੀ ਹੈ। Cambodia ਵਿੱਚ ਤਾਂ ਦੋਸਤੋ ਤਰਾਨਵੇਂ ਪਰਸੈਂਟ ਲੋਕ ਬੁੱਧ ਮਤ ਨੂੰ ਮੰਨਦੇ ਹਨ। ਦੋਸਤੋ, ਇਹ ਬੁੱਧ ਮਤ ਨੂੰ ਮੰਨਣ ਵਾਲਾ ਦੇਸ਼, ਬੁੱਧ ਪਰੰਪਰਾਵਾਂ ਦਾ ਪਾਲਣ ਕਰਦੇ ਹੋਏ ਦੋਵੇਂ ਦੇਸ਼, ਇਹਨਾਂ ਦਾ ਕਹਿਣਾ ਅਤੇ ਮੰਨਣਾ ਹੈ ਕਿ ਇਹਨਾਂ ਨੂੰ ਆਪਣੀ ਸੰਸਕ੍ਰਿਤੀ, ਖਮੇਰੂ ਸੰਸਕ੍ਰਿਤੀ ਉੱਪਰ ਬਹੁਤ ਮਾਣ ਹੈ। ਦੋਸਤੋ, thailand ਅਤੇ Cambodia ਇਹ ਦੋਵੇਂ ਦੇਸ਼ ਇੱਕ ਹਿੰਦੂ ਮੰਦਰ, ਜਿਸ ਨੂੰ ਪ੍ਰਿਯ ਵਿਹਾਰ ਮੰਦਰ ਕਿਹਾ ਜਾਂਦਾ ਹੈ, ਉਸ ਦੇ ਉੱਪਰ ਆਪਣੀ ਦਾਅਵੇਦਾਰੀ ਠੋਕਦੇ ਹੋਏ ਆਪਸ ਵਿੱਚ ਲੜ ਰਹੇ ਹਨ। ਦੋਸਤੋ, ਇਹ ਸ਼ਿਵ ਮੰਦਰ thailand ਅਤੇ Cambodia ਦੇ ਬਾਰਡਰ ਉੱਪਰ ਸਥਿਤ ਹੈ। ਦੋਸਤੋ, ਇੱਥੇ ਯਾਦ ਰੱਖੋ, Cambodia ਫ੍ਰੈਂਚ ਸ਼ਾਸਨ ਦੇ ਅਧੀਨ ਹੁੰਦਾ ਸੀ। ਜਦੋਂ Cambodia ਨੂੰ ਉੱਨੀ ਸੌ ਉਨਤਾਲੀ ਵਿੱਚ ਆਜ਼ਾਦ ਕੀਤਾ ਤਾਂ ਇਹਨਾਂ ਨੇ ਜੋ ਦੇਸ਼ Cambodia ਦੀ ਸੀਮਾ ਰੇਖਾ ਨਿਰਧਾਰਤ ਕੀਤੀ, ਉਸ ਅਨੁਸਾਰ ਗਿਆਰ੍ਹਵੀਂ ਸ਼ਤਾਬਦੀ ਦਾ ਇਹ ਪ੍ਰਾਚੀਨ ਸ਼ਿਵ ਮੰਦਰ Cambodia ਦੇ ਹਿੱਸੇ ਵਿੱਚ ਆ ਗਿਆ ਸੀ। ਪਰ ਦੋਸਤੋ, thailand ਇਸ ਉੱਪਰ ਆਪਣਾ ਅਧਿਕਾਰ ਛੱਡਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਥਾਈ ਲੋਕਾਂ ਦਾ, ਸਰਕਾਰ ਦਾ ਮੰਨਣਾ ਸੀ ਕਿ ਇਹ ਪ੍ਰਾਚੀਨ ਸ਼ਿਵ ਮੰਦਰ thailand ਦੀ ਪ੍ਰਾਚੀਨ ਧਰੋਹਰ ਹੈ, ਉਹਨਾਂ ਦੀ ਇਤਿਹਾਸਕ ਵਿਰਾਸਤ ਹੈ ਦੋਸਤੋ ਇਹ ਮੰਦਰ। ਦੋਸਤੋ, ਇਹ ਪ੍ਰਾਚੀਨ ਮੰਦਰ thailand Cambodia ਬਾਰਡਰ ਦੇ ਉੱਪਰ ਸਾਢੇ ਚਾਰ ਕਿਲੋਮੀਟਰ, ਜੀ ਹਾਂ, ਸਾਢੇ ਚਾਰ ਕੁ ਸਕੁਏਅਰ ਕਿਲੋਮੀਟਰ ਦੇ ਏਰੀਏ ਵਿੱਚ ਸਥਿਤ ਹੈ। thailand ਨੇ ਦੋਸਤੋ ਇਸ ਇਤਿਹਾਸਕ ਮੰਦਰ ਉੱਪਰ ਕਬਜ਼ਾ ਬਣਾਇਆ ਹੋਇਆ ਹੈ। ਬੇਸ਼ੱਕ ਦੋਸਤੋ ਉੱਨੀ ਸੌ ਸੱਤ ਵਿੱਚ ਫਰਾਂਸ ਅਤੇ thailand ਵਿਚਕਾਰ ਇੱਕ ਬਾਰਡਰ ਟ੍ਰੀਟੀ ਹੋਈ ਸੀ, ਪਰ ਦੋਸਤੋ thailand ਨੇ ਉੱਨੀ ਸੌ ਚੁਰੰਜਾ ਵਿੱਚ ਇਹ ਮੰਦਰ ਖੇਤਰ ਆਪਣੇ ਅਧੀਨ ਕਰ ਲਿਆ। Cambodia ਗਵਰਨਮੈਂਟ ਇਸ ਦੇ ਖਿਲਾਫ ਦੋਸਤੋ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਵਿੱਚ ਵੀ ਗਈ। ਉੱਥੇ ਫੈਸਲਾ ਦੋਸਤੋ Cambodia ਦੇ ਹੱਕ ਵਿੱਚ ਹੋਇਆ, ਪਰ thailand thailand ਸਰਕਾਰ ਇਸ ਸ਼ਿਵ ਮੰਦਰ ਦੇ ਉੱਪਰ ਕਬਜ਼ਾ ਛੱਡਣ ਲਈ ਤਿਆਰ ਨਹੀਂ ਸੀ। ਬਸ ਇਹ ਦੋਵੇਂ ਦੇਸ਼ ਇਸ ਮੰਦਰ ਨੂੰ ਲੈ ਕੇ ਕਈ ਵਾਰ ਲੜਦੇ ਝਗੜਦੇ ਰਹੇ ਅਤੇ ਹੁਣ ਜੰਗ ਛੇੜ ਬੈਠੇ ਹਨ। ਇੱਕ ਦੂਜੇ ਦੇ ਉੱਪਰ ਮਿਸਾਈਲਾਂ ਨਾਲ ਹਮਲਾ ਕਰ ਦਿੱਤਾ ਹੈ ਇਹਨਾਂ ਨੇ ਦੋਸਤੋ, ਡਰੋਨਾਂ ਰਾਹੀਂ ਬੰਬ ਵੀ ਸੁੱਟੇ ਹਨ, ਪੂਰੀ ਫਾਇਰਿੰਗ ਹੋਈ ਹੈ, ਰੋਕਟ ਲਾਂਚਰ, ਮਿਸਾਈਲਾਂ ਇਹ ਸਾਰੀਆਂ ਵਰਤੀਆਂ ਗਈਆਂ ਹਨ ਇਸ ਜੰਗ ਦੇ ਵਿੱਚ ਦੋਸਤੋ। Cambodia ਦੇ ਮੁਕਾਬਲੇ ਦੋਸਤੋ thailand ਇੱਕ ਤਗੜੀ ਫੌਜੀ ਧਿਰ ਹੈ। ਉਸ ਕੋਲ ਐਫ ਸਿਕਸਟੀਨ ਵਰਗੇ ਆਧੁਨਿਕ ਫਾਈਟਰ ਪਲੇਨ ਹਨ। thailand ਨੇ ਇਹਨਾਂ ਫਾਈਟਰ ਪਲੇਨਾਂ ਐਫ ਸਿਕਸਟੀਨ ਦਾ ਜੰਗ ਵਿੱਚ ਇਸਤੇਮਾਲ ਵੀ ਕੀਤਾ ਹੈ। Cambodia ਦੋਸਤੋ ਬੇਸ਼ੱਕ ਹਥਿਆਰਾਂ ਦੇ ਮਾਮਲੇ ਵਿੱਚ ਓਨੀ ਤਗੜੀ ਧਿਰ ਨਹੀਂ ਹੈ ਜਿੰਨੀ thailand ਹੈ, ਪਰ ਦੋਸਤੋ ਅੱਜ ਕੱਲ੍ਹ ਟ੍ਰੈਂਡ ਸ਼ੁਰੂ ਹੋ ਗਿਆ ਹੈ ਕਿ ਜਦੋਂ ਵੀ ਕਿਤੇ ਜੰਗ ਸ਼ੁਰੂ ਹੁੰਦੀ ਹੈ ਤਾਂ ਦੁਨੀਆ ਦੀਆਂ ਵਰਲਡ ਪਾਵਰਜ਼ ਉਹ ਇੱਕ ਦੂਜੇ ਦੇ ਸਾਹਮਣੇ ਆ ਹੀ ਜਾਂਦੀਆਂ ਹਨ। ਇੱਥੇ ਵੀ ਦੋਸਤੋ thailand Cambodia ਵਿਚਕਾਰ ਜੋ ਜੰਗ ਚੱਲ ਰਹੀ ਹੈ, ਇੰਜ ਹੀ ਹੋ ਰਿਹਾ ਹੈ। Cambodia ਦੇ ਹੱਕ ਵਿੱਚ ਦੋਸਤੋ ਚਾਈਨਾ ਖੁੱਲ੍ਹ ਕੇ ਲੜਾਈ ਵਿੱਚ ਖੜ੍ਹਾ ਹੋਇਆ ਹੈ, ਉਹ ਉਸ ਦੀ ਸੈਨਿਕ ਮਦਦ ਕਰੇਗਾ ਹੀ, ਕਿਉਂਕਿ ਦੂਜੇ ਪਾਸੇ ਜੋ ਧਿਰ thailand ਹੈ ਉਸ ਦਾ ਝੁਕਾਅ ਅਮਰੀਕਾ ਵੱਲ ਹੈ। ਦੋਸਤੋ, thailand ਬੇਸ਼ੱਕ ਫਲੋਟਿੰਗ ਪਾਵਰ ਬਣ ਕੇ ਵਿਚਰਦਾ ਰਿਹਾ ਹੈ, ਕਦੀ ਇਹ ਚੀਨ ਅਤੇ ਰੂਸ ਨਾਲ ਵੀ ਸੰਬੰਧ ਬਣਾਉਂਦਾ ਰਿਹਾ ਹੈ, ਉਹਨਾਂ ਨਾਲ ਵਪਾਰਿਕ ਅਤੇ ਹੋਰ ਕਈ ਤਰ੍ਹਾਂ ਦੇ ਸੰਬੰਧ ਇਸਨੇ ਬਣਾਏ ਹੋਏ ਹਨ।
ਪਰ ਦੋਸਤੋ, thailand ਦਾ ਮੁੱਖ ਝੁਕਾਅ ਅਮਰੀਕਾ ਪੱਖੀ ਹੀ ਹੈ। ਭਾਵੇਂ ਦੋਸਤੋ ਇਸ ਜੰਗ ਵਿੱਚ thailand ਅਮਰੀਕਾ ਪੱਖੀ ਨਾ ਵੀ ਹੋਵੇ, ਪਰ ਅਮਰੀਕਾ ਇਹੋ ਜਿਹੇ ਹਾਲਾਤ ਬਣਾ ਦੇਵੇਗਾ ਕਿ thailand ਖੁੱਲ੍ਹ ਕੇ ਇੱਕ ਪਾਸੇ, ਜੀ ਹਾਂ, ਅਮਰੀਕਾ ਵਾਲੇ ਪਾਸੇ ਆ ਹੀ ਜਾਵੇਗਾ। ਇੰਜ ਦੋਸਤੋ ਇਸ ਖਿੱਤੇ ਵਿੱਚ ਵੀ ਦੋ ਵਰਲਡ ਪਾਵਰ ਵਿਚਕਾਰ ਅਮਰੀਕਾ ਵਰਸਸ ਚਾਈਨਾ ਅਤੇ ਰਸ਼ੀਆ, ਉਹ ਸੰਘਰਸ਼ ਸ਼ੁਰੂ ਹੋਣ ਦੀ ਪੂਰੀ ਸੰਭਾਵਨਾ ਹੈ। ਦੋਸਤੋ, ਇਹ ਛੋਟੇ-ਛੋਟੇ ਦੇਸ਼ ਲੰਮੀ ਜੰਗ ਬਰਦਾਸ਼ਤ ਨਹੀਂ ਕਰ ਸਕਣਗੇ। ਇਹਨਾਂ ਦੇ ਹਾਲਾਤ ਜਲਦ ਹੀ ਬੰਗਲਾਦੇਸ਼ ਵਰਗੇ ਹੋ ਸਕਦੇ ਹਨ, ਜਿੱਥੇ ਕੋਈ ਸਰਕਾਰ ਲਗਭਗ ਹੈ ਹੀ ਨਹੀਂ, ਬਸ ਉੱਥੇ ਰਾਜ ਕਰ ਰਹੇ ਹਨ ਕੁਝ ਸੱਤਾ ਦੇ ਦਲਾਲ ਪਿੱਠੂ ਚਾਈਨਾ ਜਾਂ ਅਮਰੀਕਾ ਦੇ। ਇੰਜ ਦੋਸਤੋ ਇਹ ਦੇਸ਼ ਬਰਬਾਦ ਹੋ ਸਕਦੇ ਹਨ। thailand ਅਤੇ Cambodia ਵਰਗੇ ਦੇਸ਼ਾਂ ਨੂੰ ਜੋ ਬੁੱਧ ਮਤ ਨੂੰ ਫੋਲੋ ਕਰਦੇ ਹਨ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਉਹ ਕੀ ਕਰ ਰਹੇ ਹਨ। ਕੀ ਇਹ ਦੇਸ਼ ਕੋਈ ਸਿਆਣਪ ਵਿਖਾਉਣਗੇ ਇਸ ਜੰਗ ਵਿੱਚ? ਜਲਦ ਹੀ ਪਤਾ ਲੱਗ ਜਾਵੇਗਾ ਦੋਸਤੋ। ਬਾਕੀ ਰਹੀ ਗੱਲ ਪ੍ਰਾਚੀਨ ਸ਼ਿਵ ਮੰਦਰ ਦੀ, ਦੋਸਤੋ ਗਿਆਰ੍ਹਵੀਂ ਸਦੀ ਦਾ ਇਤਿਹਾਸਕ ਸ਼ਿਵ ਮੰਦਰ। ਦੋਸਤੋ, ਜਦੋਂ ਇਹਨਾਂ ਨੇ ਆਪਣੀ ਆਸਥਾ ਹੀ ਬਦਲ ਲਈ, ਪੂਜਾ ਪੱਧਤੀ ਬਦਲ ਲਈ, ਫਿਰ ਇਹਨਾਂ ਨੂੰ ਇਸ ਮੰਦਰ ਨਾਲ ਕੀ? ਕਿਉਂਕਿ ਇਹ ਤਾਂ ਨਾ ਤਾਂ ਸਨਾਤਨੀ ਹਨ, ਨਾ ਹੀ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਹਨ। ਇਹ ਆਪਣੇ ਆਪ ਨੂੰ ਬੋਧੀ ਦੱਸਦੇ ਹਨ ਅਤੇ ਹਿੰਦੂਆਂ ਤੋਂ ਅੱਡ ਦੱਸਦੇ ਹਨ। ਤਾਂ ਦੋਸਤੋ ਫਿਰ ਇਹ ਝਗੜਾ ਕਿਉਂ? ਕਾਰਨ ਮੰਦਰ ਵੇਖਣ ਲਈ, ਦਰਸ਼ਨ ਕਰਨ ਲਈ, ਪੂਜਾ ਕਰਨ ਲਈ ਜੋ ਲੋਕ ਆਉਂਦੇ ਹਨ, ਉਸ ਟੂਰਿਜ਼ਮ ਉਸ ਟੂਰਿਜ਼ਮ ਬਿਜ਼ਨਸ ਦੇ ਉੱਪਰ ਕਬਜ਼ੇ ਲਈ ਇਹ ਦੋਵੇਂ ਦੇਸ਼ ਆਪਸ ਵਿੱਚ ਭਿੜ ਗਏ ਹਨ। ਦੋਸਤੋ, ਲਗਭਗ ਬਹੁਤਿਆਂ ਨੂੰ ਇਹੋ ਹੀ ਕਾਰਨ ਲੱਗ ਰਿਹਾ ਹੈ ਜੰਗ ਦਾ। ਸ਼ਾਇਦ ਸਭ ਦਾ ਇਹ ਮੰਨਣਾ ਹੋਵੇਗਾ ਕਿ ਛੋਟੇ-ਛੋਟੇ ਦੇਸ਼ਾਂ ਵਿੱਚ ਟੂਰਿਜ਼ਮ ਇਕੋਨਮੀ, ਉਸ ਦੀ ਕੀ ਇੰਪੋਰਟੈਂਸ ਹੁੰਦੀ ਹੈ, ਉਸੇ ਕਰਕੇ ਇਹ ਦੋਵੇਂ ਦੇਸ਼ ਆਪਸ ਵਿੱਚ ਭਿੜ ਗਏ ਹਨ। ਪਰ ਦੋਸਤੋ, ਇਸ ਤੋਂ ਇਲਾਵਾ ਵੀ ਇੱਕ ਹੋਰ ਕਾਰਨ ਵੀ ਹੈ ਦੋਸਤੋ, ਜਿਸ ਬਾਰੇ ਕੋਈ ਚਰਚਾ ਨਹੀਂ ਹੋ ਰਹੀ। ਉਹ ਹੈ ਦੋਸਤੋ ਡਰੱਗਸ ਦਾ ਬਿਜ਼ਨਸ, ਜਿਸ ਉੱਪਰ ਕਬਜ਼ੇ ਦੀ ਜੰਗ ਇਹ ਲੱਗਦੀ ਹੈ। ਦੋਸਤੋ, ਏਸ਼ੀਅਨ ਮਹਾਦੀਪ ਵਿੱਚ ਦੋ ਟਰਾਇੰਗਲ ਬੜੇ ਮਸ਼ਹੂਰ ਹਨ, ਜਿੱਥੇ ਡਰੱਗ ਸਿੰਡੀਕੇਟ ਦੇ ਕੇਂਦਰ ਬਣੇ ਹੋਏ ਹਨ। ਇੱਕ ਅਫਗਾਨ, ਪਾਕਿਸਤਾਨ ਅਤੇ ਈਰਾਨ ਦੇ ਬਾਰਡਰ ਦਾ ਇਲਾਕਾ, ਜਿੱਥੇ ਡਰੱਗ ਦਾ ਖੁੱਲ੍ਹਾ ਵਪਾਰ ਹੁੰਦਾ ਹੈ, ਅਰਬਾਂ ਖਰਬਾਂ ਦੀ, ਜੀ ਹਾਂ, ਅਨਆਰਗੇਨਾਈਜ਼ਡ ਮਨੀ, ਜੋ ਫੌਜੀ ਜਨਰਲ, ਪੋਲੀਟੀਸ਼ੀਅਨ, ਡਰੱਗ ਤਸਕਰਾਂ ਅਤੇ ਹੋਰ ਕਈਆਂ ਨੂੰ ਆਕਰਸ਼ਿਤ ਕਰਦੀ ਹੈ। ਦੋਸਤੋ, ਇੱਥੇ ਵੀ thailand, Cambodia ਅਤੇ ਲਾਓਸ, ਇਹਨਾਂ ਤਿੰਨ ਦੇਸ਼ਾਂ ਦਾ ਬਾਰਡਰ ਮਿਲਦਾ ਹੈ। ਇੱਥੇ ਹੀਰੋਇਨ, ਕੋਕੀਨ, ਪਤਾ ਨਹੀਂ ਕਿਹੜੀ ਕਿਹੜੀ ਡਰੱਗ ਰਿਫਾਈਨ ਹੁੰਦੀ ਹੈ ਅਤੇ ਵੱਡੀਆਂ ਵੱਡੀਆਂ ਡਰੱਗ ਡੀਲਿੰਗਸ ਹੁੰਦੀਆਂ ਹਨ, ਜਿਵੇਂ ਪਾਕਿਸਤਾਨ, ਅਫਗਾਨਿਸਤਾਨ, ਈਰਾਨ ਬਾਰਡਰ ਦੇ ਉੱਪਰ ਹੁੰਦਾ ਹੈ ਦੋਸਤੋ, ਜਿਵੇਂ ਅਫਗਾਨਿਸਤਾਨ, ਪਾਕਿਸਤਾਨ ਅਤੇ ਈਰਾਨ ਦੇ ਬਾਰਡਰ ਉੱਪਰ ਹੁੰਦਾ ਹੈ। ਅਫਗਾਨਿਸਤਾਨ ਦੋਸਤੋ ਅਫੀਮ ਦੀ ਖੇਤੀ ਅਤੇ ਸਪਲਾਈ ਦਾ ਗੜ੍ਹ ਹੈ। ਕੀ ਦੋਸਤੋ ਇਸ ਜੰਗ ਪਿੱਛੇ ਡਰੱਗ ਮਾਫੀਆ, ਡਰੱਗ ਦਾ ਬਿਜ਼ਨਸ, ਡਰੱਗ ਦੇ ਬਿਜ਼ਨਸ ਉੱਪਰ ਕੰਟਰੋਲ ਇਹ ਤਾਂ ਨਹੀਂ ਹੈ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਾਹਿਰ ਕਰ ਸਕਦੇ ਹੋ। ਦੋਸਤੋ, ਜੰਗ ਦੋਹਾਂ ਦੇਸ਼ਾਂ ਨੂੰ ਤਬਾਹ ਕਰ ਸਕਦੀ ਹੈ, ਮਾਸੂਮ ਆਮ ਨਾਗਰਿਕਾਂ ਲਈ ਤਕਲੀਫ ਦੇ, ਬਰਬਾਦ ਕਰਨ ਵਾਲੀ ਹੋ ਸਕਦੀ ਹੈ। ਪਰ ਦੋਸਤੋ, ਜਿੱਥੇ ਕਰੋੜਾਂ ਅਰਬਾਂ ਦਾ ਡਰੱਗ ਦਾ ਵਪਾਰ ਜੁੜਿਆ ਹੋਵੇ, ਉੱਥੇ ਆਮ ਮਾਸੂਮਾਂ ਆਮ ਲੋਕਾਂ ਦੀ ਕੌਣ ਪਰਵਾਹ ਕਰਦਾ ਹੈ? ਉੱਪਰੋਂ ਅਮੇਰ ਉੱਪਰੋਂ ਅਮਰੀਕਾ ਅਤੇ ਚਾਈਨਾ, ਰਸ਼ੀਆ, ਉਹ ਵੀ ਤਾਂ ਆਪਸ ਵਿੱਚ ਭਿੜਨ ਲਈ, ਆਪਣੀ ਤਾਕਤ, ਆਪਣੀ ਪਾਵਰ ਦਿਖਾਉਣ ਲਈ ਬੇਗਾਨੀ ਧਰਤੀ ਲੱਭਦੇ ਹੀ ਫਿਰਦੇ ਹਨ। ਕੀ ਦੋਸਤੋ Cambodia ਅਤੇ thailand ਇਹ ਬੰਗਲਾਦੇਸ਼ ਵਰਗੀ ਗਲਤੀ ਕਰਨਗੇ ਜਾਂ ਫਿਰ ਯੂਕਰੇਨ ਵਾਂਗੂ ਇਹ ਭਿਆਨਕ ਜੰਗ ਦੇ ਹਾਲਾਤ ਵਿੱਚ ਚਲੇ ਜਾਣਗੇ, ਜਿੱਥੇ ਸਿਰਫ ਅੱਗੇ ਬਰਬਾਦੀ ਹੀ ਬਰਬਾਦੀ ਹੋਵੇਗੀ? ਦੋਸਤੋ, ਇਹ ਤਾਂ ਭਵਿੱਖ ਹੀ ਦੱਸੇਗਾ ਕਿ ਭਵਿੱਖ ਵਿੱਚ ਕੀ ਹੋਵੇਗਾ।
ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।